ਬਸ ਚੰਦ
ਇਹ ਤੋਂ ਜ਼ਿਆਦਾ ਸਾਧ ਸੰਗਤ ਜੀ ਅਸੀਂ ਨਹੀਂ ਕੁਝ ਕਰ ਸਕਦੇ। ਜੇ ਮੈਨੂੰ 40 ਸਾਲਾਂ ਦੀ ਸੇਵਾ ਤੋਂ ਬਾਅਦ ਮੈਨੂੰ ਗਧੇ ਦੇ ਉੱਤੇ ਬਿਠਾ ਕੇ ਪੰਥ ਤੋਂ ਬਾਹਰ ਕੱਢਣਾ, ਇਹ ਤੁਹਾਡੀ ਮਰਜ਼ੀ ਹੈ। ਮੈਂ ਗਧੇ ਦੀ ਸਵਾਰੀ ਕਰਨ ਨੂੰ ਤਿਆਰ ਹਾਂ। ਤੇ ਸਰਬਜੀਤ ਸਿੰਘ ਕਦੇ ਵੀ ਆਪਣੇ ਪਾਪਾ ਸਰਦਾਰ ਬੇਅੰਤ ਸਿੰਘ ਸ਼ਹੀਦ ਦੀ ਬਰਸੀ ਤੇ ਨਹੀਂ ਆਏ, ਜਦ ਕਿ ਅਸੀਂ ਦਿੱਲੀ ਦੇ ਵਿੱਚ ਗੜ੍ਹ ਹਿੰਦੂਤਵਾ ਦਾ, ਜਿੱਥੇ ਸਾਡੇ ਤੇ ਸ਼ਹਾਦਤ ਵੀ ਹੋਇਆ, ਹਰੇਕ ਸਾਲ ਉਹਨਾਂ ਦੀ ਬਰਸੀ ਮਨਾਉਂਦੇ ਹਾਂ। ਕਿ ਜੇ ਤੁਸੀਂ ਪੰਥ ਨੂੰ ਨਹੀਂ ਚਲਾਉਣਾ, ਜਿਵੇਂ ਮਾਸਟਰ ਤਾਰਾ ਸਿੰਘ ਨੇ ਨਹੀਂ ਚਲਾਇਆ, ਜਿਵੇਂ ਸੰਤ ਫਤਿਹ ਸਿੰਘ ਨੇ ਨਹੀਂ ਚਲਾਇਆ, ਜਿਵੇਂ ਬਾਦਲਾਂ ਨੇ ਨਹੀਂ ਚਲਾਇਆ, ਜਿਵੇਂ ਕੈਪਟਨ ਅਮਰਿੰਦਰ ਸਿੰਘ ਨੇ ਨਹੀਂ ਚਲਾਇਆ, ਫਿਰ ਤੁਹਾਡੀ ਮਰਜ਼ੀ ਹੈ। ਅਸੀਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਨਾਲ 40 ਸਾਲ ਤੋਂ ਵਫਾਦਾਰੀ ਦੇ ਨਾਲ ਚੱਲ ਰਹੇ ਹਾਂ, ਚੱਲਾਂਗੇ। ਹਨੇਰੀ ਆਵੇ, ਝੱਖੜ ਆਵੇ, ਮੀਂਹ ਆਏ, ਕੁਛ ਹੈ, ਅਸੀਂ ਮੈਦਾਨ ਨਹੀਂ ਛੱਡਣਾ। ਅੱਜ ਬਹੁਤ ਸਾਰੇ ਸਿੱਖ ਕਹਿੰਦੇ ਹੈ ਕਿ ਸਰਬਜੀਤ ਸਿੰਘ ਨੂੰ Faridkot ਦੀ ਸੀਟ ਛੱਡ ਦਿਓ। ਅਸੀਂ ਪਾਰਟੀ ਵੱਲੋਂ ਜਿਹੜਾ ਕੈਂਡੀਡੇਟ ਸਰਦਾਰ ਬਲਦੇਵ ਸਿੰਘ ਉਤਾਰਿਆ, ਉਹ ਪਾਰਟੀ ਉਤਾਰ ਸਕਦੀ ਹੈ, ਸਿਮਰਨਜੀਤ ਸਿੰਘ ਦੇ ਕੋਲੇ ਕੋਈ ਸ਼ਕਤੀ ਨਹੀਂ ਹੈ ਉਤਾਰਨ ਦੀ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਤੋਂ ਆਜ਼ਾਦ ਉਮੀਦਵਾਰ ਸਰਬਜੀਤ ਸਿੰਘ ਦੇ ਖਿਲਾਫ ਖੜੇ ਸਿਮਰਜੀਤ ਸਿੰਘ ਮਾਨ ਅਕਾਲੀ ਦਲ ਦੇ ਉਮੀਦਵਾਰ ਨੂੰ ਵਾਪਸ ਲੈਣ ਤੋਂ ਅੱਜ ਸਿਮਰਜੀਤ ਸਿੰਘ ਮਾਨ ਨੇ ਕੋਰਾ ਇਨਕਾਰ ਕਰ ਦਿੱਤਾ ਹੈ ਤੇ ਨਾਲ ਦੀ ਨਾਲ ਕੁਝ ਅਜਿਹੀਆਂ ਗੱਲਾਂ ਸਰਬਜੀਤ ਸਿੰਘ ਬਾਰੇ ਕੀਤੀਆਂ ਜਿਹੜੀਆਂ ਕਿ ਕਿਸੇ ਨਵੇਂ ਵੱਡੇ ਵਿਵਾਦ ਨੂੰ ਜਨਮ ਦੇ ਸਕਦੀਆਂ। ਸਿਮਰਜੀਤ ਸਿੰਘ ਮਾਨ ਨੇ ਆਪਣੇ ਪੇਜ ਤੇ ਪੋਸਟ ਪਾ ਕੇ ਇਹ ਸਪਸ਼ਟ ਕਹਿ ਦਿੱਤਾ ਹੈ ਕਿ ਉਹ ਆਪਣੇ ਉਮੀਦਵਾਰ ਨੂੰ Faridkot ਤੋਂ ਵਾਪਸ ਨਹੀਂ ਲੈਣਗੇ। ਸਰਬਜੀਤ ਸਿੰਘ ਦੇ ਨਾਲ ਚੱਲ ਰਹੇ ਲੋਕਾਂ ਬਾਰੇ ਤੇ ਸ਼ਹੀਦ ਬੇਅੰਤ ਸਿੰਘ ਦੀ ਬਰਸੀ ਮਨਾਉਣ ਬਾਰੇ ਵੀ ਉਹਨਾਂ ਕਾਫੀ ਕੁਝ ਆਖਿਆ ਹੈ। ਆਓ ਸੁਣਦੇ ਹਾਂ ਸਾਰਾ ਕੁਝ ਸਰਦਾਰ ਸਿਮਰਜੀਤ ਸਿੰਘ ਮਾਨ ਦੀ ਜ਼ੁਬਾਨੀ।
ਮੈਂ ਪੰਥ ਦਾ ਦਾਸ ਸਿਮਰਨਜੀਤ ਸਿੰਘ ਮਾਨ ਅੱਜ ਸੰਗਰੂਰ ਤੋਂ ਤੁਹਾਡੇ ਨਾਲ ਨਿੱਜੀ ਗੱਲਾਂ ਕਰ ਰਿਹਾ ਹਾਂ। Faridkot ਤੋਂ ਸਾਡਾ ਬਲਦੇਵ ਸਿੰਘ ਗਗੜਾ ਖੜਾ ਹੋਇਆ, ਜਿਹੜਾ ਬਹੁਤ ਇਮਾਨਦਾਰ ਹੈ ਤੇ ਇਸ ਨੂੰ ਪਾਰਟੀ ਨੇ ਅਨਾਉਂਸ ਕੀਤਾ ਹੈ ਕੈਂਡੀਡੇਟ।
ਉਸ ਤੋਂ ਬਾਅਦ ਇਹ ਜਿਹੜੇ ਬਾਗੀ ਧਿਰ ਨੇ, ਇਹਨਾਂ ਨੇ ਸਰਬਜੀਤ ਸਿੰਘ ਨੂੰ ਉੱਥੇ ਆ ਕੇ ਖੜਾ ਕਰਤਾ। ਅਸੀਂ ਸਰਬਜੀਤ ਸਿੰਘ ਜੀ ਨੂੰ ਦੋ ਵਾਰੀ ਬਠਿੰਡੇ ਤੋਂ ਇਲੈਕਸ਼ਨ ਲੜਾਏ ਹੈ, ਬੜੀ ਕਾਮਯਾਬੀ ਨਾਲ ਲੜਾਏ ਹੈ। ਇਹ ਆਪਣੀ ਪਾਰਟੀ ਨੂੰ ਛੱਡ ਗਏ ਸੀਗੇ ਔਰ ਫਿਰ ਇਹਨਾਂ ਦਾ ਮੂੰਹ ਨਹੀਂ ਦੇਖਿਆ। ਉਸ ਤੋਂ ਬਾਅਦ ਸਰਬਜੀਤ ਸਿੰਘ ਨੇ ਮੈਨੂੰ ਮਾਵਾਂ, ਭੈਣਾਂ, ਧੀਆਂ, ਮੇਰੇ ਘਰ ਵਾਲਿਆਂ ਦੀਆਂ ਗਾਲਾਂ ਕੱਢੀਆਂ। ਮੈਂ ਕਿਸੇ ਨੂੰ ਦੱਸਿਆ ਨਹੀਂ, ਮੈਂ ਕੋਈ ਐਕਸ਼ਨ ਨਹੀਂ ਲਿਆ, ਮੈਂ ਖਾਮੋਸ਼ ਰਿਹਾ। ਅੱਜ ਬਹੁਤ ਸਾਰੇ ਸਿੱਖ ਕਹਿੰਦੇ ਹੈ ਕਿ ਸਰਬਜੀਤ ਸਿੰਘ ਨੂੰ Faridkot ਦੀ ਸੀਟ ਛੱਡ ਦਿਓ। ਅਸੀਂ ਪਾਰਟੀ ਵੱਲੋਂ ਜਿਹੜਾ ਕੈਂਡੀਡੇਟ ਸਰਦਾਰ ਬਲਦੇਵ ਸਿੰਘ ਉਤਾਰਿਆ, ਉਹ ਪਾਰਟੀ ਉਤਾਰ ਸਕਦੀ ਹੈ, ਸਿਮਰਨਜੀਤ ਸਿੰਘ ਦੇ ਕੋਲੇ ਕੋਈ ਸ਼ਕਤੀ ਨਹੀਂ ਹੈ ਉਤਾਰਨ ਦੀ। ਤੇ ਸਰਬਜੀਤ ਸਿੰਘ ਕਦੇ ਵੀ ਆਪਣੇ ਪਾਪਾ ਸਰਦਾਰ ਬੇਅੰਤ ਸਿੰਘ ਸ਼ਹੀਦ ਦੀ ਬਰਸੀ ਤੇ ਨਹੀਂ ਆਏ, ਜਦ ਕਿ ਅਸੀਂ ਦਿੱਲੀ ਦੇ ਵਿੱਚ ਗੜ੍ਹ ਹਿੰਦੂਤਵਾ ਦਾ, ਜਿੱਥੇ ਸਾਡੇ ਤੇ ਸ਼ਹਾਦਤ ਵੀ ਹੋਇਆ, ਹਰੇਕ ਸਾਲ ਉਹਨਾਂ ਦੀ ਬਰਸੀ ਮਨਾਉਂਦੇ ਹਾਂ। ਤੇ ਤੁਹਾਡੇ ਕੋਲ ਮੈਂ ਦਸਤਾਵੇਜ਼ ਵੀ ਪੇਸ਼ ਕਰੂੰਗਾ ਜਿਹੜਾ ਅਸੀਂ ਪ੍ਰੈਜ਼ੀਡੈਂਟ ਆਫ ਇੰਡੀਆ ਨੂੰ ਲਿਖਿਆ। ਇਹ ਤੋਂ ਜ਼ਿਆਦਾ ਸਾਧ ਸੰਗਤ ਜੀ ਅਸੀਂ ਨਹੀਂ ਕੁਝ ਕਰ ਸਕਦੇ। ਜੇ ਮੈਨੂੰ 40 ਸਾਲਾਂ ਦੀ ਸੇਵਾ ਤੋਂ ਬਾਅਦ ਮੈਨੂੰ ਗਧੇ ਦੇ ਉੱਤੇ ਬਿਠਾ ਕੇ ਪੰਥ ਤੋਂ ਬਾਹਰ ਕੱਢਣਾ, ਇਹ ਤੁਹਾਡੀ ਮਰਜ਼ੀ ਹੈ। ਮੈਂ ਗਧੇ ਦੀ ਸਵਾਰੀ ਕਰਨ ਨੂੰ ਤਿਆਰ ਹਾਂ। ਜੇ ਤਾਂ ਮੈਨੂੰ ਹੁਣ ਤੁਸੀਂ ਖੋਤੇ ਤੇ ਚਾੜ੍ਹਨਾ, ਤੁਹਾਡੀ ਮਰਜ਼ੀ ਹੈ, ਪਰ ਮੈਂ ਆਪਣੇ ਪੰਥ ਦੇ ਕਾਇਦੇ ਤੋਂ 1 ਮਿੰਟ, 1 ਸਕਿੰਟ ਡਿੱਗਣ ਨੂੰ ਤਿਆਰ ਨਹੀਂ ਹੈ। ਤੁਹਾਨੂੰ ਚੰਗਾ ਲੱਗਦਾ ਹੈ, ਮਾੜਾ ਲੱਗਦਾ ਹੈ, ਇਹ ਤੁਸੀਂ ਦੇਖਣਾ। ਪਰ ਪਰਿਵਾਰਵਾਦ ਦੇ ਵਿੱਚ ਜਾਂ ਜਿਹੜੇ ਸੰਤਾਂ ਨੂੰ ਕਹਿੰਦੇ ਸੀਗੇ ਕਿ ਅਸੀਂ ਉਹਨਾਂ ਦੇ ਨਾਲ ਸ਼ਹਾਦਤ ਲਵਾਂਗੇ, ਉਹ ਅੱਜ ਕਾਂਗਰਸ, ਬੀਜੇਪੀ, ਬਾਦਲ, ਆਮ ਆਦਮੀ ਪਾਰਟੀ ਦੀ ਬੁੱਕਲ ਦੇ ਵਿੱਚ ਵੜ ਗਏ ਹੈ। ਔਰ ਸੰਤ ਮਹਾਰਾਜ ਕਰਤਾਰ ਸਿੰਘ ਦੇ ਪੋਤਾ ਚੜ੍ਹਤ ਸਿੰਘ Faridkot ਦੇ ਵਿੱਚ ਸਾਡੀ ਪਾਰਟੀ ਦੇ ਕੈਂਡੀਡੇਟ ਦੇ ਵਿਰੁੱਧ ਉੱਥੇ ਕੈਂਪੇਨਿੰਗ ਕਰ ਰਿਹਾ।
ਮੇਰਾ ਕਹਿਣ ਦਾ ਮਤਲਬ ਹੈ ਕਿ ਮੈਂ ਆਪਣਾ ਰਿਕਾਰਡ ਪੂਰਾ ਕਲੀਅਰ ਕੀਤਾ ਹੈ ਔਰ ਤੁਹਾਨੂੰ ਦੱਸਿਆ ਕਿ ਜੇ ਤੁਸੀਂ ਪੰਥ ਨੂੰ ਨਹੀਂ ਚਲਾਉਣਾ, ਜਿਵੇਂ ਮਾਸਟਰ ਤਾਰਾ ਸਿੰਘ ਨੇ ਨਹੀਂ ਚਲਾਇਆ, ਜਿਵੇਂ ਸੰਤ ਫਤਿਹ ਸਿੰਘ ਨੇ ਨਹੀਂ ਚਲਾਇਆ, ਜਿਵੇਂ ਬਾਦਲਾਂ ਨੇ ਨਹੀਂ ਚਲਾਇਆ, ਜਿਵੇਂ ਕੈਪਟਨ ਅਮਰਿੰਦਰ ਸਿੰਘ ਨੇ ਨਹੀਂ ਚਲਾਇਆ, ਫਿਰ ਤੁਹਾਡੀ ਮਰਜ਼ੀ ਹੈ। ਅਸੀਂ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੇ ਨਾਲ 40 ਸਾਲ ਤੋਂ ਵਫਾਦਾਰੀ ਦੇ ਨਾਲ ਚੱਲ ਰਹੇ ਹਾਂ, ਚੱਲਾਂਗੇ। ਹਨੇਰੀ ਆਵੇ, ਝੱਖੜ ਆਵੇ, ਮੀਂਹ ਆਏ, ਕੁਛ ਹੈ, ਅਸੀਂ ਮੈਦਾਨ ਨਹੀਂ ਛੱਡਣਾ।